ਤੇ ਬੋਲੀ ਕਿਆ ਚੀਜ਼ ਹੋ ਹੈ ਨਾ, ਬੋਲੀ ਕੋਈ ਖੋ ਨਹੀਂ ਸਕਦਾ ਥਾਰੇ ਤੇ। ਇਹ ਸਿਰਫ ਲੋਕ ਆਪ ਜਦ ਮਰੇ ਵੇ ਹੋ ਜਾਣ ਨਾ, ਫਿਰ ਉਹ ਡਰਾਮੇ ਕਰਨ ਲੱਗ ਜਾਂ, ਫਲਾਣਾ ਮਾਰੀ ਬੋਲੀ ਖੋਹ ਲੈ ਗਿਆ, ਫਲਾਣਾ ਐਂ ਕਰ ਰਿਹਾ, ਫਲਾਣਾ ਐਂ ਕਰ ਰਿਹਾ। ਪੁਆਧ ਕੇ ਵਿੱਚ ਅਖਾੜਾ ਲਾਣੇ ਕੀ ਰਵਾਇਤ ਜਿਹੜੀ ਹੈਗੀ ਹੈ ਡੇਢ ਸੌ, ਸਵਾ ਸੌ, ਡੇਢ ਸੌ ਸਾਲ ਪੁਰਾਣੀ, ਭਗਤ ਆਸਾ ਰਾਮ ਨੇ ਸ਼ੁਰੂ ਕਰੀ ਤੀ। ਪੁਆਧੀ ਬੋਲੀ ਮਾ ਅਖਾੜੇ ਲਾਇਆ ਕਰਦਾ ਪਹਿਲਾ ਬੰਦਾ ਉਹ। ਉਹ 'ਤੇ ਅਗਲੀ ਪੀੜ੍ਹੀ ਹੋਈ, ਫਿਰ ਅਗਲੀ ਅਗਲੀ ਪੀੜ੍ਹੀ ਮਾ ਇੱਕ ਬੰਦਾ ਹੋਇਆ ਸ਼ੇਰ ਖਾਨ।
ਹੂੰ।
ਸ਼ੇਰ ਖਾਨ ਮਟੌਰ ਪਿੰਡ ਹੈ ਉਰੇ, ਚੰਡੀਗੜ੍ਹ ਮਾ ਆ ਗਿਆ।
ਹੂੰ।
ਆਪਾਂ ਗਏ ਵੀ ਉੱਥੇ ਉੱਥੇ ਗਏ, ਛੋਟੇ ਲੰਬੜਦਾਰ ਕਾ ਮੁੰਡਾ ਥਾ, ਜ਼ਿਮੀਂਦਾਰ ਮੁਸਲਮਾਨ ਉਸ ਟਾਈਮ। ਅਤੇ ਜਦ pakistan ਬਣਿਆ, ਉਹਨੂੰ ਫਿਰ ਉਹ ਛੱਡ ਗਏ, ਉਹਨੂੰ ਵੀ ਜਾਣਾ ਪਿਆ ਕਿ ਮੁਸਲਮਾਨਾਂ ਦਾ ਵੀ ਉਹ ਹੋ ਗਿਆ ਵੀ pakistan ਜਾਏਂਗੇ ਮੁਸਲਮਾਨ। ਉੱਥੇ ਚਲੇ ਗਿਆ। ਉੱਥੇ ਜਾ ਕੇ ਕਿਆ ਹੋਇਆ, ਉਹ ਦੋ ਤਿੰਨ ਸਾਲ ਰਿਹਾ ਉੱਥੇ।
ਹੂੰ।
ਉਹ ਕਹਿ ਰਿਹਾ ਵੀ ਯਾਰ ਇਹ ਕਿਆ ਹੈ, ਮੇਰੀ ਤਾਂ ਮਤਲਬ ਕਿ ਬੋਲੀ ਨਹੀਂ ਹੈ, ਹੈ ਤਾਂ ਪੰਜਾਬੀ ਪਰ ਆਪਣਾ ਲਹਿਜਾ ਜ਼ਿਆਦਾ ਵਧੀਆ ਲੱਗਾ ਆਪਾਂ ਨੂੰ ਹਰੇਕ ਨੂੰ। ਕਹਿ ਰਿਹਾ ਮੇਰਾ ਤਾਂ ਦੇਸ਼ ਹੀ ਨਹੀਂ ਹੈ, ਮੇਰੀ ਧਰਤੀ ਨਹੀਂ ਹੈ, ਮੈਂ ਉਰੇ ਕਿਆ ਕਰ ਰਿਹਾ।
ਹੂੰ। ਹੂੰ।
ਉੱਥੇ ਦੇ ਨਾ ਭੱਜਿਆ ਆ, ਘਰ ਛੱਡਿਆ, ਜ਼ਮੀਨ ਸਭ ਕੁਛ ਛੱਡਿਆ।
ਹੂੰ।
ਮਤਲਬ ਉਹਨੂੰ ਆਪਣੀ ਧਰਤੀ, ਆਪਣੀ ਬੋਲੀ ਕਾ ਇੰਨਾ ਮਤਲਬ ਕਿ ਕਹਿ ਲਓ ਵੀ ਮੋਹ ਚਾ ਚੜ੍ਹ ਗਿਆ ਵੀ ਯਾਰ ਇਹਦਾ ਮਤਲਬ ਕਿ ਉਰੇ ਮੇਰਾ ਕੁਛ ਵੀ ਨਹੀਂ।
ਮੋਹ ਸੀ। ਹੂੰ।
ਉਰੇ ਆ ਗਿਆ। ਉਰੇ ਜਦ ਇਹੋ ਜਿਹਾ ਕੰਮ ਤਾਂ ਜਸੂਸੀ ਕੇ ਕੇਸ ਮਾ ਫਸਾ ਦਿਆ ਲੋਕਾਂ ਨੇ ਵੀ ਇੱਧਰ ਤੇ pakistan ਤੇ ਆਇਆ ਫਲਾਣਾ ਢਮਕਾਣਾ। ਜਿਹੜੇ ਉਸਕੇ ਪਹਿਲਾਂ ਯਾਰ ਤੇਰੇ ਜਾਂ ਅਖਾੜੇ ਲੱਗਦੇ ਤੇ ਉਹਨਾਂ ਨੇ ਜ਼ਮਾਨਤ ਕਰਾਈ। ਫਿਰ ਉਹ ਸ਼ੇਰ ਖਾਨ ਦੇਖ ਲਿਆ ਬਈ ਉਰੇ ਅਖਾੜੇ ਲਾਉਂਦਾ ਰਿਹਾ। ਸੰਤਾਲੀ ਮੈਂ ਗਿਆ ਤਾਂ ਉਹ ਪੰਜਾਹ ਪੰਜਾਹ ਬਵੰਜਾ ਮਾ ਆਇਆ, ਚੁਰਾਸੀ ਤੱਕ ਤੀਹ ਪੈਂਤੀ ਸਾਲ ਉਹਨੇ, ਨਾਲੇ ਪੁਆਧੀ ਅਖਾੜੇ ਮੈਂ ਕੋਈ ਪੈਸਾ ਵੀ ਨਹੀਂ ਲੈ ਸਕਦਾ, ਅਤੇ ਅਖਾੜੇ ਲਾਉਂਦਾ ਰਿਹਾ।
ਕਿਆ ਬਾਤ ਹੈ।
ਅਤੇ ਫਿਰ ਉਰੇ ਹੀ ਇੱਕ ਪਿੰਡ ਹੈ ਇੱਧਰ ਸਨੇਟਾ, ਉਰੇ ਝੁੱਗੀ ਪਾ ਕੇ ਰਿਹਾ ਉਹ।
ਹੂੰ ਹੂੰ।
ਕੁਛ ਪਤਾ ਕਿਉਂਕਿ ਉਹ ਜਦ ਹਾਂ ਜ਼ਮੀਨ ਜਾਇਦਾਦ ਤਾਂ ਕੋਈ ਹੈ ਹੀ ਨਹੀਂ, ਉਹ ਚਲੇ ਗਏ, ਸਭ ਖਤਮ ਹੋ ਗਿਆ ਤਾ।
ਆ ਮਲੂੜ ਨੰਡਰ। ਹੂੰ।
ਅਤੇ ਉਹ ਬੰਦਾ ਫਿਰ ਉਰੇ ਹੀ ਮਰਿਆ, ਪੂਰਾ ਹੋਇਆ। ਉਸਕੀ ਮਟੌ ਨਾ ਨਾ ਹਾਂ ਐਕਸੀਡੈਂਟ ਹੋ ਗਿਆ ਤਾ ਉਸਕਾ।
ਸਨੇਟੇ? ਹੂੰ ਹੂੰ।
ਉਰੇ ਮਟੌਰ ਪਿੰਡ ਮਾ ਉਸਕੀ ਸਮਾਧ ਬਣੀ ਵੀ ਹੈ।
ਹੂੰ ਆ ਇੱਥੇ।
ਮਤਲਬ ਬੋਲੀ ਗੱਲ ਬੰਦੇ ਨੂੰ ਕਿੰਨਾ ਮੋਹ ਤਾ।
ਹੂੰ।
ਹੁਣ ਮਾਤ ਤਾਂ ਇਹ ਹੈ, ਤੇਰੇ ਘਰ ਕੇ ਬਾਹਰ <clears throat> ਤੇਰਾ ਨਾਂ ਕਿਸੇ ਨੇ ਅੰਗਰੇਜ਼ੀ ਮਾ ਕਹਿ ਕੇ ਤਾਂ ਨਹੀਂ ਲਿਖਾਇਆ ਨਾ, ਤੂੰ ਆਪ ਲਿਖਿਆ ਨਾ, ਲਿਖ ਰਹੇ ਜਿਹੜੇ mohali ਮੈਂ ਚਲੇ ਜਾ ਸਾਰੇ।
ਹੂੰ। ਹੂੰ। ਬਿਲਕੁਲ। ਹੂੰ।
ਅਤੇ ਇਹ ਬੰਦੇ ਹੀ ਅਖਾੜਾ ਛੇੜਦੇ ਫਿਰ ਰਹੇ ਆ ਜੀ, ਕਹਿੰਦਾ ਜੀ ਸਰਕਾਰ ਮਾਰੀ ਬੋਲੀ ਖਤਮ ਕਰਨਾ ਚਾਹ, ਮੈਂ ਤਾਂ ਆਪ ਖਤਮ ਹੋਏ ਵੇ ਆ।
ਹੂੰ।
ਇੱਕ ਪਿੱਛੇ ਮੈਂ ਯਾਦ ਹੈ, ਇੱਕ ਬੰਦੇ ਨੇ ਪਾ ਪਾ ਦਿਆ ਤਾ, ਫਲਾਣਾ ਸਿੰਘ ਪਤਾ ਨਹੀਂ ਕਿਆ ਕਹਿੰਦਾ ਜੀ ਦਿੱਲੀ ਮਾਰੀ ਪਛਾਣ ਨੂੰ ਖਤਮ ਕਰ ਰਹੀ ਹੈ। ਮੈਂ ਕਿਹਾ ਥਾਰੀ ਪਛਾਣ ਤਾਂ ਸਭ ਤੋਂ ਪਹਿਲਾਂ ਪੱਗ 'ਤੇ ਹੈ, ਪੱਗ ਥਾਨੇ ਤਾਰ ਦੀ, ਦਿੱਲੀ ਨੇ ਤਾਰੀ ਪਛਾਣ ਕਿਆ ਖਤਮ ਕਰਨੀ, ਥਮੇ ਤਾਂ ਆਪ ਖਤਮ ਕਰੀ ਫਿਰ ਰਹੇ ਆ।
ਹੂੰ।
ਦਿੱਲੀ ਨੇ ਕਿਆ ਲੋੜ ਹੈ, ਉਹ ਤਾਂ ਆਪੇ ਕਰੀ ਫਿਰ ਰਹੇ ਆ, ਦਿੱਲੀ ਨੇ ਕਿਹੜਾ ਬੰਬ ਚਲਾਉਣਾ ਤੇਰੇ ਪਰ।
ਹੂੰ। ਨਹੀਂ, ਗੱਲਾਂ ਹੀ ਇਹੋ ਜਿਹੀਆਂ ਚੱਲੀ ਜਾਂਦੀਆਂ ਮਨਜੀਤ, ਅਸੀਂ ਆਪਣੀਆਂ ਜੜ੍ਹਾਂ ਆਪ ਹੀ ਵੱਢੀ ਜਾਂਦੇ ਹਾਂ।
ਨਹੀਂ ਨਹੀਂ ਮੈਂ ਜਿਹੜੀ ਗੱਲ ਕਰ ਰਿਹਾ ਨਾ, ਜਿਹੜੀ ਬੋਲੀ ਵਾਲਾ ਮੁੱਦਾ ਨਾ, ਹੁਣ ਮੈਂ ਯਾਰ ਆਪਣੀ ਬੋਲੀ ਮੇਰੀ, ਮੈਨੂੰ ਕਿਹੜਾ ਕਿਸੇ ਨੇ ਕਿਹਾ ਤਾਂ ਵੀ ਉਹ ਬੋਲ, ਮੇਰੇ 'ਤੇ ਕੋਈ ਨਹੀਂ ਖੋਹ ਕੇ ਲੈ ਕੇ, ਬੋਲ ਰਿਹਾ ਸਟੇਜਾਂ ਪਰ ਜਨਤਕ ਤੌਰ ਬਹੁਤ ਲੋਕ ਗਾਲਾਂ ਕੱਢਾਂ ਵੀਡੀਓ ਤਲੇ ਵੀ ਇਹ ਫਲਾਣੀ ਬੋਲ ਰਿਹਾ, ਢਮਕਾਣੀ ਬੋਲ ਰਿਹਾ, ਪੰਜਾਬੀ ਨਹੀਂ ਬੋਲਦਾ।
ਹੂੰ। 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 ਹੂੰ।
ਪਰ ਮੈਨੂੰ ਪਤਾ ਵੀ ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੀ maa boli ਹੈ, ਉਹਨਾਂ ਕੇ ਨਾਨਕਿਆਂ ਕੀ ਬੋਲੀ ਹੈ, ਇਸ 'ਤੇ ਬੜੀ ਬੋਲੀ ਕਿਹੜੀ ਹੈ।